Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਉੱਥੇ ਮਿਲ ਜਾਣਗੇ। ਜਸਟ ਤੁਸੀਂ ਉੱਥੇ ਜਿਹੜੇ ਹੈਗੇ ਨੇ ਲਿੰਕਸ ਦੇ ਉੱਤੇ ਜਿਹੜਾ ਸਰਚ ਕਰਨਾ। ਇਸ ਤੋਂ ਇਲਾਵਾ ਬਹੁਤ ਹੀ ਪੁਰਾਣੇ ਜਿਹੜੇ ਨੋਟਸ ਹੈ ਜੋ ਕਿ ਲਾਸਟ ਈਅਰ ਦੇ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ। MCQs ਦੀ ਸੀਰੀਜ਼ ਵੀ ਵਿੱਚ ਮਿਲੀ ਹੋਈ ਹੈ ਤੇ then ਉਹ ਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆਵੇ, ਮੈਸੇਜ ਤੁਸੀਂ ਮੈਨੂੰ ਕਰ ਸਕਦੇ ਹੋ। ਮੈਸੇਜ ਜਿਹੜਾ ਹੈ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ID ਦਿੱਤੀ ਹੈ ਉੱਥੇ, ਜਾਂ ਫਿਰ ਤੁਸੀਂ ਇਹ ਜਿਹੜਾ ਟੌਪਿਕ ਹੈ ਤੁਸੀਂ ਮੈਨੂੰ ਮੇਰੇ ਟੈਲੀਗ੍ਰਾਮ ਚੈਨਲ ਦੀ ਜਿਹੜੀ ID ਹੈ ਉਹਦੇ ਉੱਤੇ ਵੀ ਸਰਚ ਕਰ ਸਕਦੇ ਹੋ। ਸੋ ਸੱਭਿਆਚਾਰ ਵਾਲਾ ਟੌਪਿਕ ਜਿਹੜੇ ਆ ਸਾਡੇ ਚੱਲਦੇ ਪਏ ਸੀ ਤੇ ਅੱਜ ਅਸੀਂ ਇਸ ਦੇ ਵਿੱਚ ਹੀ ਨੈਕਸਟ ਟੌਪਿਕ ਜਿਹੜਾ ਹੋਰ ਮੈਂ ਅੱਗੋਂ ਕਰਵਾਵਾਂਗੀ, ਜਿਸ ਦੇ ਵਿੱਚ ਇਸ ਦੇ ਅਧਿਐਨ ਸਰੋਤ ਦੇ ਬਾਰੇ ਗੱਲ ਕਰਾਂਗੇ। ਸੋ ਇਹਦੇ ਵਿੱਚ ਕਿਹੜੇ ਕਿਹੜੇ ਪੱਖ ਹੁੰਦੇ ਨੇ ਜਿਨ੍ਹਾਂ ਦੇ ਬਾਰੇ ਅਸੀਂ ਅਧਿਐਨ ਕਰਦੇ ਹਾਂ? ਤੇ ਤੁਹਾਨੂੰ ਪਤਾ ਹੀ ਹੈ ਕਿ ਸੱਭਿਆਚਾਰ ਦਾ ਜਿਹੜਾ ਪੱਖ ਹੈਗਾ ਉਹ ਇੱਕ ਜਗ੍ਹਾ ਦੇ ਉੱਤੇ ਨਹੀਂ ਟਿਕਦਾ। ਮੀਨਸ ਅਗਰ ਕਹਿ ਸਕਦੇ ਹੋ ਕਿ ਇਸਦੇ ਏਰੀਆ ਬਹੁਤ ਵੱਡੇ ਨੇ। ਹਰ ਇੱਕ ਚੀਜ਼ ਦੇ ਬਾਰੇ ਅਗਰ ਤੁਸੀਂ ਨੌਲੇਜ ਲੈਣੀ ਹੈ ਤਾਂ ਉਸਦੇ ਨਾਲ ਰਿਲੇਟਡ ਹਰ ਇੱਕ ਪੱਖ ਨੂੰ ਤੁਸੀਂ ਧਿਆਨ ਦੇ ਨਾਲ ਦੇਖਣਾ ਹੋਏਗਾ। ਸੋ ਇਸ ਦੇ ਵਿੱਚ ਅਸੀਂ ਉਹਨਾਂ ਦੇ ਬਾਰੇ ਪੜਾਂਗੇ। ਇਸ ਤੋਂ ਪਹਿਲਾਂ ਵੀ ਵੀਡੀਓਜ਼ ਉਹ ਆਲਰੇਡੀ ਅਪਲੋਡ ਕੀਤੀਆਂ ਨੇ ਸੱਭਿਆਚਾਰ ਦੇ ਨਾਲ ਰਿਲੇਟਡ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਸੋ ਸੱਭਿਆਚਾਰ ਦੇ ਅਧਿਐਨ ਸਰੋਤ ਜਿਹੜਾ ਹੈਗਾ ਹੈ, ਇਸ ਦੇ ਵਿੱਚ ਕਿਹੜੇ ਕਿਹੜੇ ਅਧਿਐਨ ਸਰੋਤ ਸਾਨੂੰ ਮਿਲਦੇ ਨੇ, ਯਾਨੀ ਕਿ ਕਿਹੜੇ ਕਿਹੜੇ ਪੱਖਾਂ ਦਾ ਜੇਕਰ ਅਧਿਐਨ ਕਰੀਏ ਤਾਂ ਸਾਨੂੰ ਸੱਭਿਆਚਾਰ ਬਾਰੇ ਜਿਹੜੇ ਹੈ ਇਹ ਨੌਲੇਜ ਹੋ ਸਕਦੀ ਹੈ। ਤੇ ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜਾ ਮਿਲਦਾ ਹੈ ਉਹ ਹੈਗਾ ਇਸ ਦੇ ਵਿੱਚ ਮਾਨਵ ਵਿਗਿਆਨ। ਮਾਨਵ ਵਿਗਿਆਨ ਕੀ ਹੈਗਾ ਕਿ ਇਸ ਦੇ ਵਿੱਚ ਜਿਹੜਾ ਮਨੁੱਖ ਹੈ, ਮਾਨਵ ਮਨੁੱਖ ਨੂੰ ਕਹਿੰਦੇ ਨੇ, ਤੇ ਮਨੁੱਖ ਦੇ ਜਿਹੜਾ ਅਧਿਐਨ ਹੈ, ਮਤਲਬ ਜਦੋਂ ਉਹ ਸਟਾਰਟਿੰਗ ਤੋਂ ਕਿਵੇਂ ਉਹ ਇੱਕ ਜਦੋਂ ਜਨਮਿਆ ਸੀ, ਸਟਾਰਟਿੰਗ ਤੋਂ ਕਿਵੇਂ ਉਹ ਪਸ਼ੂ ਬਿਰਤੀ ਤੋਂ ਵਿਕਾਸ ਕਰਕੇ ਹੌਲੀ ਹੌਲੀ ਹਰ ਇੱਕ ਚੀਜ਼ ਨੂੰ ਉਹ ਸਿੱਖਦਾ ਗਿਆ ਤੇ ਲਾਸਟ 'ਤੇ ਆ ਕੇ ਇੱਕ ਅੱਜ ਵਿਕਸਿਤ ਜਿਹੜਾ ਹੈਗਾ ਵਾ ਇੱਕ ਮਨੁੱਖ ਦੇ ਤੌਰ ਦੇ ਉੱਤੇ ਜਿਹੜਾ ਹੁਣ ਦਿਸਦਾ ਪਿਆ ਹੈ। ਸੋ ਇਸ ਚੀਜ਼ ਦਾ ਅਧਿਐਨ ਇਸ ਦੇ ਵਿੱਚ ਕੀਤਾ ਜਾਂਦਾ ਹੈ ਕਿ ਕਿਵੇਂ ਉਹਨੂੰ ਕਿਹੜੀਆਂ ਮੁਸ਼ਕਲਾਂ ਆਈਆਂ, ਕਿਵੇਂ ਰਹਿੰਦਾ ਸੀ, ਕਿਸ ਤਰੀਕੇ ਨਾਲ ਕਿੱਥੇ ਰਹਿੰਦਾ ਸੀ, ਕੀ ਕੀ ਉਹਨੂੰ ਚੀਜ਼ਾਂ ਤੰਗ ਕਰਦੀਆਂ ਸੀ। ਸੋ ਇਹਨਾਂ ਦਾ ਅਧਿਐਨ ਜਿਹੜਾ ਹੈਗਾ ਵਾ ਇਸ ਦੇ ਵਿੱਚ ਕਰਦੇ ਹਾਂ। ਪਰ ਇਸ ਦੇ ਵਿੱਚ ਕਹਿੰਦੇ ਸਿਰਫ ਇੱਕ ਪੱਖ ਨਹੀਂ ਆ ਜਾਂਦਾ। ਜਦੋਂ ਹੁਣ ਮਨੁੱਖ ਦੇ ਬਾਰੇ ਤੁਸੀਂ ਇੱਕ ਦੇਖਦੇ ਹੋ ਤਾਂ ਓਬਵੀਅਸਲੀ ਤੁਹਾਨੂੰ ਇਹ ਦੇਖਣਾ ਪਏਗਾ ਕਿ ਉਹ ਆਰਥਿਕ ਪੱਖੋਂ ਮਜ਼ਬੂਤ ਸੀ, ਸਮਾਜਿਕ ਪੱਖੋਂ ਕਿਸ ਤਰੀਕੇ ਦੇ ਨਾਲ ਸੀ, ਰਾਜਨੀਤਿਕ ਪੱਖੋਂ ਕਿਸ ਤਰੀਕੇ ਨਾਲ ਰਹਿੰਦਾ ਸੀ। ਸੋ ਇੱਕ ਪੱਖ ਤਾਂ ਇਸ ਦੇ ਵਿੱਚ ਨਹੀਂ ਆ ਸਕਦਾ, ਓਬਵੀਅਸਲੀ ਇਹ ਚੀਜ਼ ਹਰ ਇੱਕ ਨੂੰ ਸਮਝ ਹੁੰਦੀ ਹੈ। ਸੋ ਇਸ ਦੇ ਨਾਲ ਨਾਲ ਕੀ ਹੈਗਾ, ਕਹਿੰਦੇ ਸਾਨੂੰ ਜਿਹੜੇ ਬਾਕੀ ਹੈ ਉਹਨਾਂ ਨੂੰ ਵੀ ਸਮਝ ਕੇ ਜਿਹੜਾ ਮਨੁੱਖ ਹੈਗਾ ਉਸਦਾ ਜਿਹੜਾ ਪੂਰਾ ਵਿਕਾਸ ਹੈ ਉਸ ਨੂੰ ਸਮਝਣਾ ਪਏਗਾ।
ਇੱਕ ਪੱਖ ਨੂੰ ਤੁਸੀਂ ਲੈ ਲਓਗੇ, ਹਰ ਇੱਕ ਚੀਜ਼ ਦੇ ਬਾਰੇ ਤੁਹਾਨੂੰ ਪਤਾ ਚੱਲ ਜਾਏਗਾ, ਇਹ ਚੀਜ਼ ਕਦੀ ਨਹੀਂ ਹੋ ਸਕਦੀ। ਸੋ ਜੇਕਰ ਸੱਭਿਆਚਾਰ ਦੇ ਵਿੱਚ ਮਨੁੱਖ ਦੇ ਬਾਰੇ ਤੁਸੀਂ ਅਧਿਐਨ ਕਰਦੇ ਪਏ ਹੋ, ਤਾਂ ਮਨੁੱਖ ਦੇ ਹਰ ਇੱਕ ਪੱਖ ਨੂੰ ਧਿਆਨ ਦੇ ਨਾਲ ਦੇਖਣ ਵਾਸਤੇ ਤੁਸੀਂ ਬਾਕੀ ਜਿਹੜੇ ਉਸਦੇ ਪੱਖ ਹੈ, ਉਸ ਨੂੰ ਵੀ ਯਾਨੀ ਕਿ ਵੱਖ-ਵੱਖ ਅਧਿਐਨਾਂ ਦੇ ਥਰੂ ਵੀ ਸਮਝਣ ਦੀ ਕੋਸ਼ਿਸ਼ ਕਰੋਗੇ। ਹੁਣ ਅੱਗੇ ਹੈਗਾ ਵਾ, ਸੋ ਇਸ ਦੇ ਵਿੱਚ ਕੀ ਆ ਜਾਂਦਾ ਹੈਗਾ ਵਾ? ਭੂਗੋਲ ਆ ਜਾਂਦਾ ਵਾ, ਕਿਵੇਂ ਮਨੁੱਖ, ਜਿਵੇਂ ਕਿ ਭੂਗੋਲਿਕ ਜਿਹੜੀ ਉਹਦੀ ਜਗ੍ਹਾ ਸੀ, ਜਿਵੇਂ ਹੁਣ ਕਹਿੰਦੇ ਹੋ ਕਿ ਮਾਰੂਥਲ ਦੇ ਵਿੱਚ ਜਿਹੜੇ ਰਹਿੰਦੇ ਨੇ, ਉਹਨਾਂ ਦਾ ਅਲੱਗ ਤਰੀਕੇ ਦਾ ਕਲਚਰ ਆ ਜਾਂਦਾ, ਹਰ ਇੱਕ ਚੀਜ਼ ਉਹਨਾਂ ਦੇ ਅਲੱਗ ਤਰੀਕੇ ਦੇ ਆਉਂਦੇ, ਆਰਥਿਕ ਸਾਧਨ ਅਲੱਗ ਹੁੰਦਾ ਹੈ, ਸਮਾਜਿਕ ਤੌਰ ਦੇ ਉੱਤੇ ਰਹਿੰਦਾ ਉਹ ਅਲੱਗ। ਹੁਣ ਜੇਕਰ ਪਹਾੜੀ ਸਾਈਡ ਚੱਲ ਜਾਓ ਤਾਂ ਉਹ ਅਲੱਗ ਹੋ ਜਾਂਦਾ ਹੈ। ਸੋ ਇੱਕ ਭੂਗੋਲਿਕ ਜਗ੍ਹਾ ਵੀ ਇੱਕ ਇਫੈਕਟ ਪਾਉਂਦੀ ਹੈ ਮਨੁੱਖ ਦੇ ਉੱਤੇ। ਮਨੋਵਿਗਿਆਨ ਜਿਹੜਾ ਹੈਗਾ ਵਾ, ਮਨੁੱਖ ਦਾ ਮਾਨਸਿਕ ਤੌਰ 'ਤੇ ਉਸਨੂੰ ਸਮਝਣਾ, ਇਹ ਵੀ ਇਸ ਦੇ ਵਿੱਚ ਆ ਜਾਂਦਾ ਹੈ ਕਿ ਇਹ ਬਿਰਤੀਆਂ ਉਸਦੇ ਉੱਤੇ ਡਿਪੈਂਡ ਕਰਦੀਆਂ ਨੇ। ਸਮਾਜ ਦੇ ਵਿੱਚ ਕਿਵੇਂ ਰਹਿੰਦਾ ਹੈ ਅਤੇ ਇਸ ਤੋਂ ਇਲਾਵਾ ਉੱਥੋਂ ਦਾ ਜੇਕਰ ਭਾਸ਼ਾ ਕਿਵੇਂ ਦੀ ਹੋਏਗੀ, ਪੁਰਾਤੱਤਵ ਜਿਹੜਾ, ਸਾਰਿਆਂ ਬਾਰੇ ਕਹਿੰਦੇ ਜਾਣਕਾਰੀ ਹੋਣੀ ਚਾਹੀਦੀ ਹੈ। ਸੋ ਮਾਨਵ ਵਿਗਿਆਨ ਦੇ ਬਾਰੇ ਜੇਕਰ ਤੁਸੀਂ ਦੇਖਦੇ ਹੋ, ਤਾਂ ਇਸ ਦੇ ਵਿੱਚ ਤੁਸੀਂ ਇਹਨਾਂ ਪੱਖਾਂ ਬਾਰੇ ਵੀ ਜਾਣਕਾਰੀ ਰੱਖਣੀ ਚਾਹੀਦੀ ਹੈ। ਸੋ ਇਹ ਯਾਦ ਰੱਖਿਓ, ਕਿਉਂਕਿ ਇਹ ਜਿਹੜਾ ਟੋਪਿਕ ਹੈ, ਇਹ ਵਾਲਾ ਜਿਹੜਾ ਇਹ ਇੱਕ ਟੋਪਿਕ ਸੀ ਸਰੋਤ ਬਾਰੇ, ਉਸ ਦੇ ਵਿੱਚ ਹਰ ਇੱਕ ਪੱਖ ਦੇ ਬਾਰੇ ਦੱਸਿਆ ਹੋਇਆ ਵਾ। ਜੇਕਰ ਤੁਹਾਨੂੰ ਫੋਰ ਐਗਜ਼ਾਮਪਲ ਕੁਐਸਚਨ ਆ ਵੀ ਜਾਵੇ ਕਿ ਜੇਕਰ ਇਸ ਦੇ ਵਿੱਚ ਇਹ ਪੱਖ ਦੇ ਬਾਰੇ ਤੁਸੀਂ ਜਾਣਕਾਰੀ ਦੇ ਰਹੇ ਹੋ, ਤਾਂ ਇਸ ਦੇ ਵਿੱਚ ਹੋਰ ਕਿਹੜੇ ਕਿਹੜੇ ਪੱਖ ਵੀ ਆਉਣਗੇ, ਤਾਂ ਇਹ ਚੀਜ਼ ਨਾਲ ਦੇ ਨਾਲ ਤਾਂ ਹੀ ਮੈਂ ਲਿਖੀ ਹੋਈ, ਨਹੀਂ ਤਾਂ ਮੈਨੂੰ ਲਿਖਣ ਦੀ ਲੋੜ ਨਹੀਂ ਸੀ। ਜਸਟ ਮੈਂ ਇਹ ਕਹਿ ਦੇਣਾ ਕਿ ਮਾਨਵ ਵਿਗਿਆਨ ਮਨੁੱਖ ਬਾਰੇ ਆ ਜਾਂਦਾ ਹੈ ਅਤੇ ਬਸ ਉਸਦੇ ਇਹਨਾਂ ਚੀਜ਼ਾਂ ਬਾਰੇ ਹੀ ਤੁਹਾਨੂੰ ਯਾਦ ਹੋਣਾ ਚਾਹੀਦਾ ਹੈ। ਬਟ ਨਹੀਂ, ਇਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਇਸ ਕਰਕੇ ਇਹ ਵੀ ਲਿਖੀ ਹੈ। ਸੈਕਿੰਡ ਆ ਜਾਂਦਾ ਹੈਗਾ ਵਾ ਮਨੋਵਿਗਿਆਨ। ਹੁਣ ਮਨੋਵਿਗਿਆਨ ਤੁਹਾਨੂੰ ਪਤਾ ਹੈ ਕਿ ਮਾਈਂਡ ਦੇ ਨਾਲ ਰਿਲੇਟਡ ਹੁੰਦਾ ਹੈ, ਓਬਵੀਅਸਲੀ ਇੱਕ ਮਨੁੱਖ ਦੇ ਨਾਲ ਹੀ ਹੋਏਗਾ। ਇਸ ਦੇ ਵਿੱਚ ਉਸਦੀ ਮਨੋਚਿਕਿਤਸਾ, ਉਸ ਦੇ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ, ਜੇਕਰ ਤੁਸੀਂ ਉਸਦਾ ਅਧਿਐਨ ਕਰਦੇ ਪਏ ਹੋ। ਰਾਜਨੀਤਿਕ ਸ਼ਾਸਤਰ, ਕਿਉਂਕਿ ਇੱਕ ਕਹਿੰਦਾ ਨਾ ਮਾਈਂਡ ਗੇਮ ਹੁੰਦਾ ਹੈ, ਪਹਿਲੋਂ ਜਿਹੜੇ ਚੱਲਦੇ, ਕਿਵੇਂ ਰਾਜੇ ਮਹਾਰਾਜੇ ਗੱਦੀ 'ਤੇ ਬਹਿੰਦੇ ਸੀ, ਕਿਵੇਂ ਮਾਈਂਡ ਗੇਮ ਉਹ ਖੇਡਦੇ ਸੀ। ਇਹ ਇਤਿਹਾਸ ਆਪਣੇ ਆਪ ਇਹ ਚੀਜ਼ ਜਿਹੜੀ ਹੈਗੀ ਆ ਬਣਦੀ ਆਉਂਦੀ ਹੈ। ਜਦੋਂ ਤੁਸੀਂ ਅੱਗੇ ਇੱਕ ਰਾਜਨੀਤਿਕ ਪੱਖ ਦੇ ਤੌਰ ਦੇ ਉੱਤੇ, ਇੱਕ ਉੱਚੇ ਪਰਸਨ ਦੇ ਤੌਰ ਦੇ ਉੱਤੇ ਇੱਕ ਗੱਦੀ 'ਤੇ ਬੈਠਦੇ ਹੋ, ਤਾਂ ਤੁਸੀਂ ਬਹੁਤ ਕੁਛ ਦੇਖਦੇ ਹੋ, ਬਹੁਤ ਵਿਕਾਸ ਕਰਦੇ ਹੋ, ਤਾਂ ਇਤਿਹਾਸਿਕ ਤੌਰ ਦੇ ਉੱਤੇ ਵੀ ਤੁਹਾਨੂੰ ਜਿਹੜੇ ਲੋਕ ਜਾਣਗੇ, ਠੀਕ ਹੈ। ਇਸ ਤੋਂ ਇਲਾਵਾ ਅਰਥ ਸ਼ਾਸਤਰ ਜਿਹੜਾ ਹੈਗਾ ਹੈ, ਉਸ ਦੇ ਬਾਰੇ ਨਾਲ ਉਹ ਕਿਵੇਂ ਆਪਣੇ ਜਿਹੜੇ ਆਰਥਿਕ ਤੌਰ 'ਤੇ ਆਪਣੇ ਆਪ ਨੂੰ ਰੱਖਦਾ ਸੀ, ਮਜ਼ਬੂਤ ਰੱਖਦਾ ਸੀ, ਪੈਸਾ, ਧਨ, ਦੌਲਤ ਕਿਵੇਂ ਔਰ ਉਤਪਾਦਨ ਦੇ ਸਾਧਨ, ਇਹ ਸਭ ਕੁਝ। ਨਾਲ ਦੇ ਨਾਲ ਸਮਾਜ ਵਿਗਿਆਨ। ਸੋ ਮਨੋਵਿਗਿਆਨ ਦੇ ਵਿੱਚ ਹੋਰ ਕਿਹੜੇ ਵਿਸ਼ੇ ਜਿਹੜੇ ਹੈਗੇ ਨੇ ਆਉਣੇ ਚਾਹੀਦੇ ਨੇ, ਇਹਨਾਂ ਸਾਰਿਆਂ ਦੇ ਬਾਰੇ ਇੱਥੇ ਲਿਖਿਆ ਹੋਇਆ ਹੈ। ਥਰਡ ਇਸ ਦੇ ਵਿੱਚ ਸਾਨੂੰ ਜਿਹੜਾ ਮਿਲਦਾ ਹੈਗਾ ਵਾ ਰੂਹਾਨੀ ਸੱਭਿਆਚਾਰ। ਹੁਣ ਰੂਹਾਨੀ ਪਤਾ ਹੀ ਲੱਗ ਗਿਆ ਹੈਗਾ ਕਿ ਕਿਸ ਚੀਜ਼ ਦੇ ਬਾਰੇ ਗੱਲ ਹੋ ਰਹੀ ਆ। ਰੂਹਾਨੀ ਦੇ ਵਿੱਚ ਦੇਖੋ, ਇੱਕ ਤਾਂ ਆ ਜਾਂਦਾ ਹੈਗਾ ਵਾ ਦਰਸ਼ਨ, ਦੂਸਰਾ ਆ ਜਾਂਦਾ ਹੈਗਾ ਵਾ ਸੋਹਜ ਸ਼ਾਸਤਰ, ਤੀਸਰਾ ਆ ਜਾਂਦਾ ਹੈਗਾ ਇਸ ਦੇ ਵਿੱਚ ਸਮਾਜ ਵਿਗਿਆਨ, ਚੌਥਾ ਆ ਜਾਂਦਾ ਵਿੱਦਿਆ, ਠੀਕ ਹੈ। ਅੱਗੇ ਆ ਜਾਂਦੀ ਹੈਗੀ ਆ ਕਲਾ, ਫਿਰ ਆ ਜਾਂਦਾ ਹੈਗਾ ਵਾ ਇਹ ਸਾਰੇ ਜਿਹੜੇ ਵਿਗਿਆਨੀਆਂ ਨੂੰ ਇਸ ਦੇ ਵਿੱਚ ਜਗ੍ਹਾ ਦਿੱਤੀ ਜਾਂਦੀ ਹੈ। ਮਤਲਬ ਹੁਣ ਦੇਖੋ, ਜਦੋਂ ਤੁਸੀਂ ਰੂਹਾਨੀ ਸੱਭਿਆਚਾਰ ਦੇ ਬਾਰੇ ਗੱਲ ਕਰਦੇ ਹੋ ਕਿ ਸੱਭਿਆਚਾਰ ਦੇ ਅਧਿਐਨ ਸਰੋਤ ਦੇ ਵਿੱਚ ਜਦੋਂ ਤੁਸੀਂ ਇੱਕ ਮਨੁੱਖ ਦਾ ਰੂਹਾਨੀ ਪੱਖ ਲੱਭਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਉਸ ਦੇ ਵਿੱਚ ਕੀ ਹੁੰਦਾ ਹੈ? ਰੂਹਾਨੀ ਪੱਖ ਸਿਰਫ ਅਸੀਂ ਪਰਮਾਤਮਾ ਦੇ ਨਾਲ ਨਹੀਂ ਜੋੜਦੇ ਹੈਗੇ। ਉਸ ਸਮੇਂ ਜਿਹੜਾ ਹੈਗਾ ਸੀ, ਮਨੁੱਖ ਨੂੰ ਪਰਮਾਤਮਾ ਇਹਨਾਂ ਚੀਜ਼ਾਂ ਦੇ ਬਾਰੇ ਇੰਨੀ ਨੌਲੇਜ ਨਹੀਂ ਸੀ। ਅੱਜ ਕੱਲ੍ਹ ਅਸੀਂ ਕਾਫੀ ਜ਼ਿਆਦਾ, ਕਿਉਂਕਿ ਬਾਅਦ ਦੇ ਵਿੱਚ ਸਾਨੂੰ ਜੋੜਨ ਵਾਲੇ ਜਿਹੜੇ ਹੈਗੇ ਸੀ, ਉਹ ਕਾਫੀ ਜ਼ਿਆਦਾ ਮਿਲ ਗਏ ਸੀ। ਪਹਿਲਾਂ ਨਹੀਂ, ਉਹ ਸਿਰਫ ਇਹ ਹਵਾ, ਪਾਣੀ, ਇਹਨਾਂ ਚੀਜ਼ਾਂ ਦੀ ਪੂਜਾ ਕਰਦਾ ਸੀ, ਉੱਥੋਂ ਡਰਦਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਸੀ ਕਿ ਇਹ ਜਿਹੜੀਆਂ ਚੀਜ਼ਾਂ ਸੀ, ਉਹ ਉਹਨਾਂ ਨੇ ਇਹਨੂੰ ਜੋੜਿਆ ਸੀ ਕਲਾ ਦੇ ਨਾਲ ਕਿ ਰੱਬ ਨੂੰ ਖੁਸ਼ ਕਰਨਾ ਹੈ। ਉਸਦੀਆਂ ਪੇਂਟਿੰਗਸ ਬਣਾਉਂਦੇ ਸੀ, ਚਿੱਤਰਕਾਰੀ ਦੇ ਵਿੱਚ ਜਾਂਦੇ ਸੀ, ਦੂਸਰੀਆਂ ਕਲਾਵਾਂ ਦੇ ਵਿੱਚ ਹੁੰਦੇ ਸੀ, ਨਾਲ ਦੇ ਨਾਲ ਵਿੱਦਿਆ ਨੂੰ ਮਹੱਤਵ ਦਿੰਦੇ ਸੀ। ਅੱਜ ਕੱਲ੍ਹ ਅਸੀਂ ਵਿੱਦਿਆ ਨੂੰ ਇੰਨਾ ਮਹੱਤਵ ਨਹੀਂ, ਉਹਨੂੰ ਰੱਬ ਦੇ ਨਾਲ ਉਹ ਜੋੜਦੇ ਸੀ। ਸੋਹਜ ਸ਼ਾਸਤਰ ਇਸ ਦੇ ਵਿੱਚ ਇਹ ਚੀਜ਼ ਕਰਕੇ ਆ ਜਾਂਦਾ ਹੈਗਾ ਕਿ ਤੁਸੀਂ ਨੌਲੇਜ ਤੋਂ ਸੋਹਜ ਲੈਂਦੇ ਹੋ, ਮਤਲਬ ਤੁਹਾਨੂੰ ਆਨੰਦ ਮਿਲਦਾ, ਤੁਸੀਂ ਕਲਾ ਦੇ ਥਰੂ ਤੁਹਾਨੂੰ ਆਨੰਦ ਮਿਲਦਾ। ਵਿੱਦਿਆ ਜਿਹੜੀ ਹੈਗੀ ਆ, ਓਬਵੀਅਸਲੀ ਤੁਹਾਨੂੰ ਇੱਕ ਦਿੱਤੀ ਹੀ ਜਾਂਦੀ ਸੀ। ਨਾਲ ਦੇ ਨਾਲ ਕੀ ਹੈਗਾ ਵਾ ਕਿ ਸਮਾਜ ਦੇ ਵਿੱਚ ਤੁਸੀਂ ਕਿਹੜੀਆਂ ਚੀਜ਼ਾਂ ਅਪਰੂਵ ਹੋਣਗੀਆਂ, ਕਿਹੜੀਆਂ ਚੀਜ਼ਾਂ ਨਹੀਂ ਹੋਣਗੀਆਂ। ਸੋ ਦੇਖੋ, ਇੱਕ ਚੀਜ਼ ਜੇਕਰ ਤੁਹਾਨੂੰ ਪਤਾ ਲੱਗ ਜਾਂਦੀ ਹੈ, ਹਰ ਇੱਕ ਚੀਜ਼ ਤੁਸੀਂ ਉਸਦੇ ਨਾਲ ਹੀ ਜੋੜਨੀ ਸ਼ੁਰੂ ਕਰ ਦਿੰਦੇ ਹੋ। ਤੁਹਾਨੂੰ ਖੁਦ ਪਤਾ ਲੱਗ ਜਾਂਦਾ ਹੈ ਕਿ ਜੇਕਰ ਕਿਸੇ ਨੂੰ ਸਮਝਣਾ ਹੈ ਤਾਂ ਅਸੀਂ ਉਸਨੂੰ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਸਮਝ ਸਕਦੇ ਹਾਂ, ਬਟ ਇਹੋ ਚੀਜ਼ ਇੱਥੇ ਜਿਹੜੀ ਦੱਸੀ ਹੋਈ ਹੈ। ਨੈਕਸਟ ਆ ਜਾਂਦਾ ਹੈਗਾ ਵਾ ਭੂਗੋਲ। ਹੁਣ ਭੂਗੋਲ ਹੋ ਗਿਆ, ਭੂਗੋਲ ਦੇ ਵਿੱਚ ਕੀ ਆ ਜਾਏਗਾ? ਇੱਕ ਇਤਿਹਾਸ ਆ ਜਾਏਗਾ, ਪੁਰਾਤੱਤਵ ਆ ਜਾਏਗਾ ਕਿ ਸਾਡੀਆਂ ਜਗ੍ਹਾਵਾਂ ਕਿੱਥੇ ਸੀ, ਹੁਣ ਜਿਹੜੀਆਂ ਇੱਕ ਦੱਬੀਆਂ ਗਈਆਂ ਵਾ ਅਤੇ ਵੱਖ ਵੱਖ, ਜਿਵੇਂ ਮੋਹਨਜੋਦੜੋ, ਹੜੱਪਾ, ਉਹਨਾਂ ਨੂੰ ਲੱਭਦੇ ਪਏ ਨੇ, ਉਹ ਹਜੇ ਵੀ ਉਹਨਾਂ ਦੀ ਜਿਹੜੀ ਅੱਗੇ ਖੋਜ ਜਾਰੀ ਹੈਗੀ ਹੈ। ਸਮਾਜ ਵਿਗਿਆਨ ਉਹ ਇਹਦੇ ਵਿੱਚ ਮੇਨ ਇੱਕ ਰੋਲ ਅਦਾ ਕਰਦਾ। ਦੇਖੋ, ਸਮਾਜ ਵਿਗਿਆਨ ਹਰ ਇੱਕ ਦੇ ਵਿੱਚ ਹੈਗਾ, ਕਿਉਂਕਿ ਮਨੁੱਖ ਆਲੇ ਦੁਆਲੇ ਜਿਵੇਂ ਰਹਿੰਦਾ ਸੀ, ਉਹ ਚੀਜ਼ ਇਸ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦੀ ਹੈ। ਨੈਕਸਟ ਆ ਜਾਂਦਾ ਮਾਨਵ ਜਿਹੜਾ ਹੈਗਾ ਵਾ, ਅਤੇ ਇਸ ਤੋਂ ਇਲਾਵਾ ਅਰਥ ਵਿਗਿਆਨ ਆ ਜਾਂਦਾ ਹੈਗਾ ਵਾ। ਅਰਥ ਮੈਂ ਤਾਂ ਲਿਖਿਆ, ਪੂਰਾ ਨਹੀਂ ਲਿਖਿਆ। ਮਾਨਵ ਵਿਗਿਆਨ ਆ ਜਾਂਦਾ ਹੈ, ਇਤਿਹਾਸ, ਭੂਗੋਲ ਦੇ ਵਿੱਚ ਮਨੁੱਖ ਵੀ ਆਏਗਾ, ਕਿਉਂਕਿ ਮਨੁੱਖ ਦੇ ਨਾਲ ਹੀ ਤਾਂ ਜੁੜਿਆ ਹੋਇਆ ਵਾ। ਆਰਥਿਕ ਪੱਖ ਵੀ ਆਏਗਾ ਉਸ ਦੇ ਵਿੱਚ, ਉਸਦੀ ਭਾਸ਼ਾ ਵੀ ਆਏਗੀ, ਮਾਨਵਿਕੀ ਪੱਖ ਵੀ ਆਏਗਾ, ਸਾਹਿਤ ਵੀ ਆਏਗਾ, ਦਰਸ਼ਨ ਵੀ ਆਏਗਾ, ਕੋਮਲ ਕਲਾਵਾਂ, ਹਰ ਇੱਕ ਨੂੰ ਸ਼ਾਮਿਲ ਕੀਤਾ ਜਾਏਗਾ। ਸੋ ਭੂਗੋਲ ਇਹੋ ਜਿਹੀ ਚੀਜ਼ ਹੈ ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਸਾਨੂੰ ਜਿਹੜੇ ਹੈਗੇ ਨੇ ਇੱਕ ਪੱਖ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਦੇ ਥਰੂ ਅਸੀਂ ਇੱਕ ਮਨੁੱਖ ਨੂੰ ਸਮਝ ਸਕਦੇ ਹਾਂ, ਇੱਕ ਦੇ ਮਨੁੱਖ ਦੇ ਸੱਭਿਆਚਾਰ ਨੂੰ ਅਸੀਂ ਆਪਣੇ ਅਧਿਐਨ ਦੇ ਅੰਡਰ ਲੈ ਕੇ ਆ ਸਕਦੇ ਹਾਂ। ਨੈਕਸਟ ਅੱਗੇ ਹੈ ਸਾਡੇ ਕੋਲ ਪੰਜਵਾਂ। ਇਸ ਦੇ ਵਿੱਚ ਇਹ ਮੈਂ ਨਾ ਛੋਟੇ ਛੋਟੇ ਪੁਆਇੰਟ ਲਿਖੇ ਹੋਏ ਨੇ, ਬਹੁਤ ਵੱਡੇ ਵੱਡੇ ਪੈਰੇ ਦਿੱਤੇ ਨੇ। ਸੋ ਉਸ ਦੇ ਵਿੱਚ ਇੱਕ ਨਿਚੋੜ ਕੱਢ ਕੇ ਕਿ ਕੀ ਚੀਜ਼ ਗੱਲ ਕਹੀ ਗਈ ਹੈ, ਕੀ ਨਹੀਂ ਕਹੀ ਗਈ, ਇਹ ਤੁਹਾਨੂੰ ਇੱਥੇ ਮੈਂ ਦੱਸਿਆ ਹੋਇਆ ਹੈ। ਅੱਗੇ ਦੇਖੋ, ਕਹਿੰਦੇ ਮਰ ਰਹੇ ਸੱਭਿਆਚਾਰ। ਹੁਣ ਇੱਥੇ ਸਾਨੂੰ ਥੋੜ੍ਹੇ ਜਿਹੇ ਇੱਕ ਉਹਨਾਂ ਦੇ ਬਾਰੇ ਹੁਣ ਥੋੜ੍ਹੀ ਨੌਲੇਜ ਲੈਂਦੇ ਹਾਂ, ਜਿਹੜੇ ਕਿ ਪਰਸਨ ਇਹਨਾਂ ਚੀਜ਼ਾਂ ਦੇ ਨਾਲ ਰਿਲੇਟਡ ਸੀ।
ਮਰ ਰਹੇ ਸੱਭਿਆਚਾਰ ਤੇ ਮਰ ਰਹੇ ਸੱਭਿਆਚਾਰ ਦਾ ਅਧਿਐਨ, ਇਹ ਜਿਹੜੀਆਂ ਹੈਗੀਆਂ ਨੇ ਦੋ ਪੁਸਤਕਾਂ ਨੇ, ਇੱਕ ਤੇ ਦੋ, ਇਹ ਦੋ ਪੁਸਤਕਾਂ ਨੇ ਜਿਹੜੀਆਂ ਕਿ ਹੈ ਕ੍ਰਿਸਟੋਫਰ ਕਾਡਵੈਲ ਦੀਆਂ ਪੁਸਤਕਾਂ। ਹੁਣ ਇਸ ਦੇ ਵਿੱਚ ਕੀ ਦੱਸਿਆ ਹੋਇਆ ਵਾ? ਇਸ ਦੇ ਵਿੱਚ ਸਾਹਿਤ ਆ ਜਾਂਦਾ, ਧਰਮ, ਸੁਹਜ ਸ਼ਾਸਤਰ, ਇਤਿਹਾਸ, ਮਨੋਵਿਗਿਆਨ, ਫਲਸਫਾ, ਨੈਤਿਕਤਾ, ਇਹਨਾਂ ਸਾਰਿਆਂ ਦਾ ਅਧਿਐਨ ਕੀਤਾ ਗਿਆ ਹੈ। ਸੋ ਇਹ ਦੋ ਕਿਤਾਬਾਂ ਸਾਨੂੰ ਬਹੁਤ ਹੀ ਇੰਪੋਰਟੈਂਟ ਮਿਲਦੀਆਂ ਨੇ, ਜਿਹੜੀਆਂ ਕਿ ਇਸ ਦੇ ਵਿੱਚ ਦੱਸੀਆਂ ਗਈਆਂ ਸੀ। ਕਿਤਾਬ ਬਹੁਤ ਹੀ ਵਧੀਆ ਸੀ, ਤਾਂ ਕਰਕੇ ਉਸ ਦੇ ਵਿੱਚੋਂ ਇਹ ਟੌਪਿਕ ਲੱਭ ਕੇ ਲਿਖ ਕੇ ਲੈ ਕੇ ਆਈ ਹਾਂ, ਤਾਂ ਇਹਨਾਂ ਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਨੈਕਸਟ ਸਾਨੂੰ ਇੱਕ ਕਿਤਾਬ ਮਿਲਦੀ ਹੈ ਕਲਚਰ, ਜੋ ਕਿ ਰੇਮੰਡ ਵਿਲੀਅਮਸ ਦੀ ਹੈਗੀ ਹੈ। ਹੁਣ ਇਸ ਦੇ ਵਿੱਚ ਸਾਨੂੰ ਕਿਸ ਦੇ ਬਾਰੇ ਜਾਣਕਾਰੀ ਮਿਲਦੀ ਹੈ? ਇੱਕ ਸਾਨੂੰ ਮਿਲਦਾ ਹੈ ਸਮਾਜ ਵਿਗਿਆਨ ਦੇ ਬਾਰੇ, ਇੱਕ ਆ ਜਾਂਦਾ ਸਾਨੂੰ ਇਤਿਹਾਸ ਦੇ ਬਾਰੇ, ਇੱਕ ਕਲਾਵਾਂ ਆ ਜਾਂਦੀਆਂ ਨੇ, ਕਿਹੜੀਆਂ ਕਲਾਵਾਂ ਉਸ ਸਮੇਂ ਚੱਲਦੀਆਂ ਪਈਆਂ ਸੀ, ਕੋਮਲ ਕਲਾਵਾਂ ਸੀ, ਦੂਸਰੀਆਂ ਕਲਾਵਾਂ ਸੀ ਕਿਹੜੀਆਂ। ਨਾਲ ਦੇ ਨਾਲ ਸਾਹਿਤ ਆਲੋਚਨਾ। ਸਾਹਿਤ ਹੁਣ ਜਿਨ੍ਹਾਂ ਨੇ ਲਿਖਿਆ ਸੀ, ਪਹਿਲੋਂ ਕੀ ਹੈਗਾ ਸੀ, ਸਿਰਫ ਰਾਜੇ ਮਹਾਰਾਜੇ, ਵੱਡੇ ਵੱਡੇ ਪੁਰਸ਼ਾਂ, ਉਹਨਾਂ ਦੇ ਨਾਲ ਰਿਲੇਟਡ ਹੀ ਹਰ ਇੱਕ ਜਿਹੜਾ ਹੈਗਾ ਸੀ ਸਾਹਿਤ ਲਿਖਿਆ ਜਾਂਦਾ ਸੀ ਅਤੇ ਆਮ ਮਨੁੱਖ ਨਾ ਤਾਂ ਉਹਨੂੰ ਪੜ੍ਹ ਸਕਦਾ ਕਿਉਂਕਿ ਉਹਨੂੰ ਵਿੱਦਿਆ ਨਹੀਂ ਦਿੱਤੀ ਜਾਂਦੀ ਸੀ, ਉਹ ਤੋਂ ਦੂਰ ਰੱਖਿਆ ਜਾਂਦਾ ਸੀ ਅਤੇ ਉਹਨੂੰ ਰਚਣ ਦੀ ਵੀ ਮਨਾਹੀ ਸੀ। ਸੋ ਸਾਹਿਤ ਆਲੋਚਨਾ ਬਾਅਦ ਦੇ ਵਿੱਚ ਹੋਣੀ ਸ਼ੁਰੂ ਹੋਈ ਕਿ ਇਹ ਜਿਹੜੀ ਚੀਜ਼ ਹੈ ਹਰ ਇੱਕ ਛੋਟੇ ਤੋਂ ਛੋਟੇ ਪਰਸਨ ਤੱਕ ਪਹੁੰਚਣੀ ਚਾਹੀਦੀ ਹੈ ਅਤੇ ਛੋਟੇ ਤੋਂ ਛੋਟਾ ਪਰਸਨ ਇਹਨੂੰ ਆਪਣੇ ਤਰੀਕੇ ਦੇ ਨਾਲ ਰਚ ਸਕਦਾ ਹੈ। ਸੋ ਇਸ ਦੇ ਬਾਰੇ ਇੱਥੇ ਗੱਲ ਕੀਤੀ ਗਈ ਹੈ। ਚਿਹਨ ਵਿਗਿਆਨ, ਕਿ ਕਿਹੜੇ ਕਿਹੜੇ ਚਿਹਨ ਜਿਹੜੇ ਹੈਗੇ ਸੀ ਉਦੋਂ ਵਰਤੇ ਜਾਂਦੇ ਸੀ, ਕਿਸ ਤਰੀਕੇ ਨਾਲ ਵਰਤੇ ਜਾਂਦੇ ਸੀ ਇਹ। ਨਾਲ ਦੇ ਨਾਲ ਰਾਜਨੀਤੀ ਆ ਜਾਏਗੀ, ਅਰਥ ਵਿਗਿਆਨ ਇਸ ਦੇ ਵਿੱਚ ਆ ਜਾਏਗਾ। ਇਹਨਾਂ ਸਾਰਿਆਂ ਦਾ ਅਧਿਐਨ ਦੇ ਬਾਰੇ ਦੱਸਿਆ ਗਿਆ ਹੈ ਕਲਚਰ ਕਿਤਾਬ ਦੇ ਵਿੱਚ, ਜੋ ਕਿ ਰੇਮੰਡ ਵਿਲੀਅਮਸ ਦੀ ਹੈ। ਇਸ ਤੋਂ ਇਲਾਵਾ ਉਹਨਾਂ ਦੀ ਇੱਕ ਹੋਰ ਜਿਹੜੀ ਕਿਤਾਬਾਂ ਹੋਰ ਐਕਸਟਰਾ ਦੱਸੀਆਂ ਗਈਆਂ ਸੀ, ਜਿਸ ਦੇ ਵਿੱਚ ਸਾਨੂੰ ਮਿਲਦੀ ਹੈ ਕਮਿਊਨੀਕੇਸ਼ਨ। ਸੈਕਿੰਡ ਇਸ ਦੇ ਵਿੱਚ ਹੋਰ ਮਿਲਦੀ ਗਈ ਹੈ ਦ ਲੌਗ ਰੈਵੋਲਿਊਸ਼ਨ, ਐਂਡ ਥਰਡ ਜਿਹੜੀ ਇਸ ਦੇ ਵਿੱਚ ਦੱਸੀ ਗਈ ਹੈ ਕਲਚਰ ਐਂਡ ਸੁਸਾਇਟੀ, ਜੋ ਕਿ ਦੱਸੀਆਂ ਗਈਆਂ ਸੀ ਤੇ ਮੈਂ ਲਿਖ ਲਈਆਂ। ਨੈਕਸਟ ਜਿਹੜੀਆਂ ਹੈਗੀਆਂ ਨੇ, ਇਹ ਜਿਹੜੀਆਂ ਦੋ ਤਿੰਨ ਕਿਤਾਬਾਂ ਦੱਸੀਆਂ ਗਈਆਂ ਨਾ, ਇਹ ਵੀ ਕੀ ਹੈਗੀਆਂ ਨੇ, ਇਹ ਇਹਨਾਂ ਦੇ ਅਧਿਐਨ ਦੇ ਨਾਲ ਹੀ ਰਿਲੇਟਡ ਹੈਗੇ ਨੇ ਸੱਭਿਆਚਾਰ ਦੇ, ਠੀਕ ਹੈ। ਅੱਗੇ ਹੈਗਾ ਏ ਕੁਕਾਰਕਿਨ, ਦ ਪਾਸਿੰਗ ਏਜ ਜਿਹੜੀ ਹੈਗੀ ਹੈ, ਇਹ ਯਾਨੀ ਕਿ ਇਹ ਪਰਸਨ ਦਾ ਨਾਮ ਹੈ ਜਿਨ੍ਹਾਂ ਨੇ ਕਿਤਾਬ ਲਿਖੀ ਸੀ। ਦ ਪਾਸਿੰਗ ਏਜ ਕਿਤਾਬ ਦਾ ਨਾਮ ਹੈ। ਇਸ ਦੇ ਵਿੱਚ ਕੀ ਦੱਸਿਆ ਗਿਆ ਹੈ? ਮਾਸ ਮੀਡੀਆ ਕਲਚਰ ਜਿਹੜਾ ਹੈਗਾ, ਮਾਸ ਮੀਡੀਆ ਕਲਚਰ, ਉਹਨੂੰ ਲੈ ਕੇ ਇਹ ਕਿਤਾਬ ਲਿਖੀ ਗਈ ਹੈ। ਇਹ ਟੌਪਿਕ ਮੇਨ ਇਸ ਦੇ ਵਿੱਚ ਹੈਗਾ। ਨਾਲ ਦੇ ਨਾਲ ਅਗਰ ਗੱਲ ਕਰੋ ਤਾਂ ਇਸ ਦੇ ਵਿੱਚ ਸਾਨੂੰ ਫਲਸਫਾ, ਇਸ ਤੋਂ ਇਲਾਵਾ ਸੁਹਜ ਸ਼ਾਸਤਰ, ਨਾਲ ਦੇ ਨਾਲ ਸਾਹਿਤ ਆਲੋਚਨਾ, ਕਲਾ, ਇਤਿਹਾਸ, ਕਿਹੜੀ ਕਿਹੜੀ ਕਲਾਵਾਂ ਰਚੀਆਂ ਗਈਆਂ ਸੀ, ਕਲਾ ਦਾ ਇਤਿਹਾਸ ਕੀ ਸੀ, ਕਿਵੇਂ ਸਾਡੇ ਤੱਕ ਪਹੁੰਚਿਆ, ਰਾਜਨੀਤੀ, ਅਰਥ ਵਿਗਿਆਨ, ਇਹਨਾਂ ਸਾਰਿਆਂ ਦੇ ਬਾਰੇ ਇੱਥੇ ਜਿਹੜੀ ਹੈਗੀ ਹੈ ਨੌਲੇਜ ਦਿੱਤੀ ਗਈ ਹੈ। ਇਸ ਤੋਂ ਇਲਾਵਾ ਨੈਕਸਟ ਦੇਖੋ, ਹੁਣ ਸਾਡੇ ਕੋਲ ਜਿਹੜੇ ਜਿਹੜੇ ਮਾਨਵ ਵਿਗਿਆਨ ਜਾਂ ਹੋਰ ਕਈ ਸਾਨੂੰ ਅਗਰ ਮਿਲਦੇ ਨੇ, ਉਹਨਾਂ ਦੇ ਵਿੱਚ ਮੇਨ ਬੇਸਿਕਲੀ ਕਿੰਨਾਂ ਚੀਜ਼ਾਂ ਦੇ ਬਾਰੇ ਗੱਲ ਕੀਤੀ ਜਾਂਦੀ ਹੈ। ਮਾਨਵ ਵਿਗਿਆਨ ਦੇ ਵਿੱਚ ਅਸੀਂ ਸਾਰੇ ਪਸਾਰਾਂ ਦਾ ਅਧਿਐਨ ਕੀਤਾ ਜਾਂਦਾ, ਜੋ ਕਿ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ। ਸਮਾਜ ਵਿਗਿਆਨ ਦੇ ਵਿੱਚ ਅਸੀਂ ਜਿਹੜੀਆਂ ਸਮਾਜਿਕ ਸੰਸਥਾਵਾਂ ਅਤੇ ਸਮਾਜਿਕ ਸਿਧਾਂਤ ਹੈਗੇ ਨੇ, ਉਹਨਾਂ ਦੇ ਬਾਰੇ ਗੱਲ ਕਰਦੇ ਹਾਂ। ਮਨੋਵਿਗਿਆਨ ਦੇ ਵਿੱਚ ਸਮਾਜਿਕ ਮਨੋਵਿਗਿਆਨ ਜਿਹੜਾ ਹੈ, ਉਸ ਦੇ ਬਾਰੇ ਗੱਲ ਕਰਦੇ ਹਾਂ। ਇਤਿਹਾਸ ਦੇ ਵਿੱਚ ਅਸੀਂ ਸਾਰੇ ਪੱਖਾਂ ਦੇ ਬਾਰੇ ਗੱਲ ਕਰਦੇ ਹਾਂ। ਸਾਹਿਤ ਦੇ ਵਿੱਚ ਸਮਾਜਿਕ ਚੇਤਨਾ ਅਤੇ ਸਵੈ ਚੇਤਨਾ, ਠੀਕ ਹੈ। ਅਤੇ ਕਿਉਂਕਿ ਦੇਖੋ, ਸਾਹਿਤ ਰਚਿਆ ਜਾਂਦਾ ਹੈ ਕਿਉਂਕਿ ਮਨੁੱਖ ਨੇ ਖੁਦ ਰਚਨਾ ਹੁੰਦਾ ਕੋਈ ਚੀਜ਼, ਉਹਨੂੰ ਕੀ ਰਚਣ ਵਾਸਤੇ ਇੱਕ ਉਤਸ਼ਾਹਿਤ ਕਰਦੀ ਹੈ, ਜਿਸ ਨੂੰ ਲੈ ਕੇ ਉਹ ਜਿਹੜਾ ਲਿਖਣਾ ਸ਼ੁਰੂ ਕਰਦਾ, ਮਤਲਬ ਸਵੈ ਚੇਤਨਾ ਉਸਦੀ ਜਾਗਦੀ ਹੈ। ਨਾਲ ਦੇ ਨਾਲ ਸਮਾਜਿਕ ਚੇਤਨਾ, ਮਤਲਬ ਇਹ ਆਪਣੇ ਆਲੇ ਦੁਆਲੇ ਜੋ ਵੇਖਦਾ ਹੈ, ਉਸਨੂੰ ਵੀ ਉਸਦੀ ਰਚਣ ਦੀ ਤਾਂਘ ਹੁੰਦੀ ਹੈ ਕਿ ਲੋਕਾਂ ਤੱਕ ਇਸ ਚੀਜ਼ ਨੂੰ ਪਹੁੰਚਾਵੇ। ਨੈਕਸਟ ਆ ਜਾਂਦਾ ਭਾਸ਼ਾ, ਜੋ ਕਿ ਯਥਾਰਥ ਦੇ ਜ਼ਿਆਦਾ ਨੇੜੇ ਹੈ, ਕਿਉਂਕਿ ਸਾਨੂੰ ਇੱਥੇ ਇਹਦੇ ਵਿੱਚ ਲੱਗਦਾ ਹੈ ਕਿ ਮਨੁੱਖ ਜਿਸ ਤਰੀਕੇ ਨਾਲ ਸ਼ੁਰੂ ਤੋਂ ਰਹਿੰਦਾ ਸੀ, ਹੁਣ ਤੱਕ ਉਸ ਦੇ ਵਿੱਚ ਕਈ ਚੇਂਜ ਆ ਚੁੱਕੇ, ਅਤੇ ਭਾਸ਼ਾ ਮੇਨ ਇੱਕ ਚੀਜ਼ ਹੈਗੀ ਹੈ ਜਿਸ ਦੇ ਥਰੂ ਅਸੀਂ ਪਤਾ ਕਰ ਸਕਦੇ ਹਾਂ ਕਿ ਮਨੁੱਖ ਕਿਵੇਂ ਪਹਿਲਾਂ ਰਹਿੰਦਾ ਸੀ ਅਤੇ ਕਿਵੇਂ ਹੁਣ ਉਹ ਕਿਸ ਤਰੀਕੇ ਨਾਲ, ਕਿਵੇਂ ਉਹਦੀ ਭਾਸ਼ਾ ਦੇ ਵਿੱਚ ਚੇਂਜ ਆ ਗਿਆ ਹੈ। ਭੂਗੋਲ ਜਿਹੜਾ ਹੈਗਾ ਵਾ, ਇਸ ਦੇ ਵਿੱਚ ਹੋਂਦ ਚੌਕਟੇ, ਮਤਲਬ ਮਨੁੱਖ ਦੀ ਮੇਨ ਹੋਂਦ ਕਿੱਥੋਂ ਸ਼ੁਰੂ ਹੋਇਆ ਸੀ, ਕਿੱਥੇ ਉਹ ਰਹਿੰਦਾ ਸੀ, ਇਸ ਦੇ ਬਾਰੇ ਸਾਨੂੰ ਨੌਲੇਜ ਮਿਲਦੀ ਹੈ। ਆਰਥਿਕਤਾ ਦੇ ਵਿੱਚ ਅਸੀਂ ਕੀ ਹੁੰਦਾ, ਓਬਵੀਅਸਲੀ ਉਤਪਾਦਨ ਦੇ ਸਾਧਨ, ਉਤਪਾਦਨ ਕਿੱਦਾਂ ਕਰਦਾ ਸੀ, ਕੀ ਚੀਜ਼ਾਂ, ਇਹਨਾਂ ਬਾਰੇ ਜਾਣਕਾਰੀ ਮਿਲਦੀ ਹੈ। ਪਦਾਰਥਕ ਦੇ ਵਿੱਚ ਅਸੀਂ ਮਨੁੱਖ ਦੇ ਪਦਾਰਥਕ ਵਿਕਾਸ ਦੇ ਬਾਰੇ ਗੱਲ ਕਰਦੇ ਹਾਂ, ਜਿਸ ਦੇ ਵਿੱਚ ਹੁਣ ਇਹ ਹੁੰਦਾ ਹੈ ਕਿ ਮਨੁੱਖ ਨੇ ਆਪਣੀ ਪਦਾਰਥਕ ਭੁੱਖ ਨੂੰ ਕਿੰਨਾ ਵਧਾ ਲਿਆ, ਉਹਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਸੈਟਿਸਫੈਕਸ਼ਨ ਦਿੰਦੀਆਂ ਨੇ। ਜਿਵੇਂ ਆਮ ਹਰ ਇੱਕ ਚੀਜ਼ ਅੱਜ ਕੱਲ੍ਹ ਦੇਖੋ, ਏਸੀ ਜਾਂ ਗਰਮੀ ਦੇ ਵਿੱਚ ਇਹ ਮੇਨ ਉਸਦੀ ਇੱਕ ਲੋੜ ਹੈ। ਇਹ ਸਾਰੀਆਂ ਤੋਂ ਉਸਦੀ ਸੀਮਾ ਕਿੰਨੀ ਹੈ, ਕਿੰਨਾ ਕੁ ਉਸਦਾ ਅਧਿਕਾਰ ਹੈ, ਕਿੱਥੋਂ ਤੱਕ ਇਹਨਾਂ ਨੂੰ ਉਹ ਲੈ ਸਕਦਾ ਹੈ, ਜ਼ਿਆਦਾ ਨਹੀਂ ਲੈ ਸਕਦਾ, ਕਿਉਂਕਿ ਇਹ ਖਤਮ ਵੀ ਹੋਣਗੇ ਪਦਾਰਥ। ਫਲਸਫਾ ਜਿਹੜਾ ਹੁੰਦਾ, ਇਸ ਦੇ ਵਿੱਚ ਅਸੀਂ ਇੱਕ ਮਨੁੱਖ ਦੀ ਦ੍ਰਿਸ਼ਟੀ ਜਿਹੜੀ ਹੁੰਦੀ ਹੈ ਸੰਸਾਰ ਦੇ ਉੱਤੇ, ਕਿਵੇਂ ਉਹ ਸੋਚਦਾ ਸੰਸਾਰ ਦੇ ਬਾਰੇ, ਇਸ ਦੇ ਬਾਰੇ ਜਾਣਕਾਰੀ ਲੈਂਦੇ ਹਾਂ। ਕਲਾਵਾਂ ਦੇ ਵਿੱਚ ਕਲਾ ਦਾ ਜਿਹੜਾ ਰੂਪ ਹੈ, ਕਿਸ ਤਰੀਕੇ ਦਾ ਹੈ, ਉਸਦਾ ਵਿਕਾਸ ਕਿਵੇਂ ਹੋਇਆ ਅਤੇ ਇਤਿਹਾਸ, ਇਸ ਦੇ ਬਾਰੇ ਜਾਣਕਾਰੀ ਮਿਲਦੀ ਹੈ। ਹਰ ਇੱਕ ਦੇ ਬਾਰੇ ਬਹੁਤ ਈਜ਼ੀ ਵੇ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਹੈ, ਸਮਝ ਕੇ ਇਸ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਲਓ। ਪੰਜਾਬੀ ਦੇ ਵਿੱਚ ਜਿਹੜੀ ਪਹਿਲੀ ਕੋਸ਼ਿਸ਼ ਕੀਤੀ ਸੀ, ਇਸ ਦੇ ਬਾਰੇ ਸਾਨੂੰ ਸ਼ਰਧਾ ਰਾਮ ਫਿਲੌਰੀ ਦੀ ਕੋਸ਼ਿਸ਼ ਮਿਲਦੀ ਹੈ, ਜਿਨ੍ਹਾਂ ਨੇ ਪੰਜਾਬੀ ਬਾਤਚੀਤ ਦੇ ਵਿੱਚ ਸਾਨੂੰ ਜਿਹੜੀ ਉਹਨਾਂ ਦੀ ਕਿਤਾਬ ਸੀ, ਜੋ ਕਿ ਭਾਸ਼ਾ ਸਿਖਲਾਈ ਦੇ ਬਾਰੇ ਸੀ, ਇਸ ਦੇ ਵਿੱਚ ਸਾਨੂੰ ਮਨੁੱਖ ਦੇ ਜਿਹੜੇ ਭਾਸ਼ਾ ਦੇ ਬਾਰੇ ਦੱਸਿਆ ਹੈ, ਉਹਨਾਂ ਚੀਜ਼ਾਂ ਦਾ ਉਹਨਾਂ ਨੇ ਐਜ਼ ਅ ਅਧਿਐਨ ਸਰੋਤ ਦੇ ਉਹ ਨੇੜੇ ਮਿਲਦੀ ਹੈ। ਲੋਕ ਗੀਤ ਸਾਨੂੰ ਅਗਲੀ ਮਿਲਦੀ ਹੈ, ਜੋ ਕਿ ਦਵਿੰਦਰ ਸਤਿਆਰਥੀ ਦੀ ਹੈਗੀ ਆ, ਮਹਿੰਦਰ ਸਿੰਘ ਰੰਧਾਵਾ ਦੀ ਪੰਜਾਬ ਤੇ ਓਬਵੀਅਸਲੀ ਜਿਹੜੇ ਸਾਡੇ ਕੋਲ ਹੋਰ ਲੇਖਕ ਹੈ, ਜਿਨ੍ਹਾਂ ਨੇ ਸੱਭਿਆਚਾਰ ਦੇ ਨਾਲ ਰਿਲੇਟਡ ਜਿਹੜੀਆਂ ਕਿਤਾਬਾਂ ਲਿਖੀਆਂ ਨੇ, ਸਾਰੀਆਂ ਇਹਨਾਂ ਦੇ ਅੰਡਰ ਹੀ ਸਾਨੂੰ ਮਿਲਦੀਆਂ ਨੇ। ਠੀਕ ਹੈ, ਅੱਗੇ ਨੈਕਸਟ ਟੋਪਿਕ ਹੈਗਾ ਛੋਟਾ ਜਿਹਾ ਹੈ, ਜੋ ਕਿ ਮੂਲ ਸੋਮੇ ਹੈਗੇ ਨੇ। ਹਰ ਇੱਕ ਜਗ੍ਹਾ 'ਤੇ ਤੁਸੀਂ ਪੜ੍ਹਦੇ ਹੋ, ਤਿੰਨ ਤਰੀਕੇ ਦੇ ਸੋਮੇ ਸੀ, ਸਥਾਨਕ, ਭਾਰਤੀ ਅਤੇ ਵਿਦੇਸ਼ੀ।
ਸਥਾਨਕ ਸੋਮਿਆਂ ਦੇ ਵਿੱਚ ਸਾਡੇ ਆਪਣੇ ਖੁਦ ਦੇ ਰਚੇ ਗੀਤ, ਕਲਾਵਾਂ, ਕਥਾਵਾਂ, ਅਖਾਣ, ਮੁਹਾਵਰੇ, ਹਰ ਇੱਕ ਚੀਜ਼ ਜਿਹੜੀ ਸਾਨੂੰ ਮਿਲਦੀ ਹੈ, ਜਿਸ ਦੇ ਵਿੱਚ ਅਸੀਂ ਪੰਜਾਬ ਦੇ ਕਲਚਰ ਦੇ ਬਾਰੇ ਗੱਲ ਕਰਦੇ ਹਾਂ, ਕਿਵੇਂ ਕਿਵੇਂ ਰਚੇ ਗਏ ਨੇ, ਕਿਸ ਤਰੀਕੇ ਨਾਲ ਰਚੇ ਗਏ ਨੇ, ਕੀ ਲੋੜ ਸੀ ਰਚਣ ਦੀ, ਇਹ ਸਾਰੇ ਸਾਨੂੰ ਇਸ ਦਾ ਆਮ ਇੱਕ ਸਾਡੇ ਇਹ ਸੋਮੇ ਆਪਣੇ ਨੇ। ਭਾਰਤੀ ਜਿਹੜੇ ਹੈਗੇ ਨੇ, ਇਸ ਦੇ ਵਿੱਚ ਸਾਨੂੰ ਕੀ ਮਿਲਦੇ ਨੇ? ਸਾਡੇ ਜਿਹੜੇ ਪੁਰਾਣੇ ਵੇਦ ਤੇ ਪੁਰਾਣ, ਜਿਸ ਦੇ ਵਿੱਚੋਂ ਵੀ ਸਾਨੂੰ ਕਈ ਨੌਲੇਜੇਬਲ ਚੀਜ਼ਾਂ ਮਿਲਦੀਆਂ ਨੇ। ਹੁਣ ਸਾਡੀ ਜਿਹੜੀ ਭਾਸ਼ਾ ਹੈਗੀ ਹੈ, ਤੁਸੀਂ ਖੁਦ ਦੇਖੋ ਕਿਵੇਂ ਸਟੇਜਾਂ ਤੋਂ ਅੱਗੇ ਲੰਘੀ ਹੈ। ਤੇ ਪਹਿਲਾਂ ਜਿਹੜੀ ਹੈਗੀ ਸਾਡੇ ਸੰਸਕ੍ਰਿਤੀ, ਸੌਰੀ, ਸਾਡਾ ਜਿਹੜਾ ਸੰਸਕ੍ਰਿਤ ਸੀ, ਉਸ ਤੋਂ ਹੀ ਅੱਗੇ ਵੱਧਦੀ ਗਈ, ਪ੍ਰਕਿਰਤਾਂ, ਵੈਦਿਕ, ਇਹ ਇੱਥੋਂ ਹੀ ਅੱਗੇ ਜਿਹੜੀ ਹੈਗੀ ਸੀ ਸਾਡੀ ਭਾਸ਼ਾ ਚੱਲਦੀ ਗਈ। ਸੋ ਭਾਰਤੀ ਸੋਮੇ ਵੀ ਸਾਡੇ ਕੋਲ ਦੂਸਰੇ ਨੰਬਰ 'ਤੇ ਮੇਨ ਮਿਲਦੇ ਨੇ ਤੇ ਲਾਸਟ ਤੀਜੇ 'ਤੇ ਸਾਨੂੰ ਵਿਦੇਸ਼ੀ ਸੋਮੇ ਮਿਲਦੇ ਨੇ। ਵਿਦੇਸ਼ੀ ਦੇ ਵਿੱਚ ਕੀ ਹੈਗੇ ਨੇ? ਬਾਹਰੋਂ ਬਹੁਤ ਸਾਰੇ ਲੋਕੀ ਜਿਹੜੇ ਸਾਡੇ ਇੱਥੇ ਕੀ ਕਰਨ ਆਉਂਦੇ ਸੀ? ਵਪਾਰ। ਪਹਿਲੋਂ ਜਦੋਂ ਸਾਡੇ ਇੱਥੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਤੋਂ ਪਹਿਲੋਂ ਦੇ ਜਿਹੜਾ ਟਾਈਮ ਸੀ, ਤੇ ਕੀ ਹੈਗਾ ਸੀ, ਸਮੁੰਦਰ ਦੇ ਰਸਤੇ ਆਉਂਦੇ ਸੀ ਤੇ ਜ਼ਿਆਦਾਤਰ ਕੀ ਹੈਗੇ ਸੀ, ਉਹ ਇੱਧਰ ਜਦੋਂ ਆਉਂਦੇ ਸੀ ਤੇ ਬਹੁਤ ਸਾਰੀਆਂ ਚੀਜ਼ਾਂ ਸਿਖਾ ਕੇ ਜਾਂਦੇ ਸੀ। ਕਈ ਵਾਰੀ ਤਾਂ ਬਹੁਤ ਬਹੁਤ ਚਿਰ ਰਹਿ ਕੇ ਵੀ ਗਏ ਤੇ ਇੱਥੇ ਉਹਨਾਂ ਨੇ ਬਹੁਤ ਕੁ ਚੀਜ਼ਾਂ ਰਚੀਆਂ ਵੀ ਆ, ਲੋਕਾਂ ਨੂੰ ਦੇ ਕੇ ਗਏ। ਤੇ ਕਈ ਜਿਹੜੇ ਹੈਗੇ ਸੀ ਇੱਥੋਂ ਬਾਹਰ ਜਾਂਦੇ ਸੀ, ਉਹ ਉੱਥੋਂ ਕੁਝ ਸਿੱਖ ਕੇ ਆਉਂਦੇ ਸੀ ਤੇ ਆਪਣੇ ਕਲਚਰ ਦੇ ਵਿੱਚ ਰਿਲੇਟ ਕਰ ਲੈਂਦੇ ਸੀ। ਸੋ ਇਹ ਜਿਹੜਾ ਆਦਾਨ ਪ੍ਰਦਾਨ ਹੋਇਆ ਏ, ਇਹ ਵੀ ਕੀ ਹੈਗਾ, ਸਾਡਾ ਸੱਭਿਆਚਾਰ ਦਾ ਮੇਰਾ ਮੇਨ ਇੱਕ ਮੂਲ ਸੋਮਿਆਂ ਦੇ ਵਿੱਚ ਅਸੀਂ ਇਹਨੂੰ ਗਿਣ ਸਕਦੇ ਹਾਂ, ਕਿਉਂਕਿ ਬਹੁਤ ਕੁਝ ਚੀਜ਼ਾਂ ਅਸੀਂ ਉਹਨਾਂ ਤੋਂ ਲੈ ਕੇ ਆਪਣੇ ਕਲਚਰ ਦੇ ਵਿੱਚ ਐਡ ਕੀਤੀਆਂ ਨੇ। ਸੋ ਇਹ ਤਿੰਨ ਸੋਮੇ ਨੇ ਜਿਹੜੇ ਕਿ ਸਾਡੇ ਸੱਭਿਆਚਾਰ ਦੇ ਮੂਲ ਸੋਮਿਆਂ ਦੇ ਵਿੱਚ ਗਿਣੇ ਜਾਂਦੇ ਨੇ। ਠੀਕ ਹੈ, ਸੋ ਇਹ ਹੈਗਾ ਸੀ ਸਾਡਾ ਮੇਨ ਟੌਪਿਕ, ਛੋਟਾ ਜਿਹਾ ਟੌਪਿਕ ਸੀ। I hope easy ਸੀ, ਸਮਝ ਲੱਗ ਗਈ ਹੋਏਗੀ। ਸੋ ਯਾਦ ਰੱਖਿਆ ਕਰੋ ਕਿ ਕਿਹੜੇ ਕਿਹੜੇ ਪੱਖ ਦੇ ਵਿੱਚ ਕਿੰਨਾ ਕਿੰਨਾ ਦੀ ਗੱਲ ਕਰਨੀ ਹੈ, ਕਿੰਨਾ ਨੂੰ ਇਸ ਦੇ ਵਿੱਚ ਐਡ ਕਰਕੇ ਸਮਝਣਾ ਹੈ, ਕਿਉਂਕਿ ਕਈਆਂ ਨੂੰ ਨਹੀਂ ਪਤਾ ਹੁੰਦਾ। ਤੇ ਜਿਵੇਂ ਅਸੀਂ ਹਰ ਇੱਕ ਚੀਜ਼ ਨੂੰ ਇੱਕ ਦੇ ਵਿੱਚ ਅੰਡਰ ਲੈ ਕੇ ਗੱਲ ਕਰਨੀ ਸ਼ੁਰੂ ਕਰ ਦਿੰਦੇ ਹਾਂ, ਬਟ ਨਹੀਂ, ਇਹ ਵੀ ਰੂਲਸ ਹੁੰਦੇ ਨੇ ਕਿ ਇਹਨਾਂ ਦੇ ਵਿੱਚ ਅਸੀਂ ਸਿਰਫ ਇਹਨਾਂ ਚੀਜ਼ਾਂ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਦੂਜਿਆਂ ਦਾ ਜੇਕਰ ਉਹਨਾਂ ਨਾਲ ਕੋਈ ਲਿੰਕ ਹੀ ਨਹੀਂ ਹੋਏਗਾ, ਤੁਸੀਂ ਕਿਵੇਂ ਐਡ ਕਰ ਸਕਦੇ ਹੋ? ਸੋ ਜਿਵੇਂ ਮਾਨਵ ਵਿਗਿਆਨ ਅਲੱਗ ਹੈ, ਉਸ ਦੇ ਵਿੱਚ ਕਿਹੜੇ ਪੱਖ ਆਉਂਦੇ ਨੇ, ਸਿਰਫ ਉਸ ਦੇ ਵਿੱਚ ਉਹੀ ਹੀ ਆਉਣਗੇ। ਸੋ ਬਾਕੀ ਅਸੀਂ ਅਗਲੀ ਵੀਡੀਓਜ਼ ਦੇ ਵਿੱਚ ਪੜਾਂਗੇ। ਸੋ ਵੀਡੀਓ ਜ਼ਰੂਰ ਦੇਖਦੇ ਰਹੋ ਐਂਡ ਲਾਈਕ ਜ਼ਰੂਰ ਕਰਕੇ ਜਾਇਓ। Thank you.